ਬਾਬਾ ਨੰਦ ਸਿੰਘ ਜੀ ਦਾ 733ਵਾਂ ਬਚਨ। ਨਾਮ ਬੀਜ ਮਾਤਰ ਰੱਖਿਆ ਹੋਇਆ, ਸਮਾਂ ਆਵੇਗਾ, ਬੀਜ ਫਲੇਗਾ, ਦੁਨੀਆ ਦੇਖੇਗੀ। ਬਾਬਾ ਨੰਦ ਸਿੰਘ ਜੀ ਦਾ 734ਵਾਂ ਬਚਨ। ਨਾਮ ਸਭ ਨਾਲੋਂ ਵੱਡਾ ਹੈ। ਲੱਖ ਆਦਮੀ ਬੈਠਾ ਹੋਵੇ, ਜਿਸ ਦਾ ਨਾਮ ਲੈ ਕੇ ਹਾਕ ਮਾਰੋਗੇ, ਉਸ ਨੂੰ ਕੰਨੋਂ ਫੜ ਕੇ ਬਾਹਰ ਲੈ ਆਵੇਗਾ। ਇਸੇ ਤਰ੍ਹਾਂ ਵਾਹਿਗੁਰੂ ਸਰਵ ਵਿਆਪਕ ਹੈ। ਜੋ ਨਾਮ ਜਪਦਾ ਹੈ, ਨਾਮ ਸਾਰੀ ਸ੍ਰਿਸ਼ਟੀ ਵਿੱਚੋਂ ਵਾਹਿਗੁਰੂ ਨੂੰ ਸੱਦ ਕੇ ਲੈ ਆਉਂਦਾ ਹੈ। ਨਾਮ ਜਪਦਿਆਂ, ਸੇਵਾ ਕਰਦਿਆਂ ਕਦੇ ਕੋਈ ਸੁਲੱਖਣੀ ਘੜੀ ਆ ਜਾਵੇ ਤੇ ਗੁਰੂ ਨਾਨਕ ਸਾਨੂੰ ਗਲ ਨਾਲ ਲਾ ਲਵੇ ਤੇ ਸਾਡਾ ਲੋਕ ਪਰਲੋਕ ਸੁਹੇਲਾ ਹੋ ਜਾਵੇ। ਬਾਬਾ ਨੰਦ ਸਿੰਘ ਜੀ ਦਾ 735ਵਾਂ ਬਚਨ। ਬਾਣੀ ਪੜ੍ਹਨੀ ਸੌਖੀ ਹੈ, ਪਰ ਇਸ 'ਤੇ ਵਿਚਾਰ ਕਰਨੀ ਔਖੀ ਹੈ, ਪਰ ਵਿਰਲੇ ਹਨ ਜੋ ਇਸ 'ਤੇ ਅਮਲ ਕਰਦੇ ਹਨ। ਬਾਬਾ ਨੰਦ ਸਿੰਘ ਜੀ ਦਾ 736ਵਾਂ ਬਚਨ। ਨਿਰੰਕਾਰ ਦੇ ਖਜ਼ਾਨੇ ਦੀ ਸਭ ਤੋਂ ਵੱਡੀ ਦਾਤ ਨਿਮਰਤਾ ਲੈ ਕੇ ਧੰਨ ਗੁਰੂ ਨਾਨਕ ਪਾਤਸ਼ਾਹ ਸੰਸਾਰ 'ਤੇ ਆਏ। ਬਾਬਾ ਨੰਦ ਸਿੰਘ ਜੀ ਦਾ 737ਵਾਂ ਬਚਨ। ਕਿਸੇ ਦਾ ਮੈਂ ਗੁਰੂ ਨਹੀਂ, ਕੋਈ ਮੇਰਾ ਸਿੱਖ ਨਹੀਂ, ਕਿਸੇ ਨੂੰ ਮੈਂ ਹੱਥੀਂ ਅੰਮ੍ਰਿਤ ਨਹੀਂ ਛਕਾਇਆ, ਕਿਸੇ ਨੂੰ ਇਕੱਲਿਆਂ ਬੈਠ ਕੇ ਗੁਰਮੰਤਰ ਨਹੀਂ ਦਿੱਤਾ। ਇਹ ਤਾਂ ਸੰਗਤ ਹੈ ਗੁਰੂ ਨਾਨਕ ਦੀ, ਜਿਨ੍ਹਾਂ ਵਿੱਚ ਇੱਕ ਮੈਂ ਵੀ ਹਾਂ। ਬਾਬਾ ਨੰਦ ਸਿੰਘ ਜੀ ਦਾ 738ਵਾਂ ਬਚਨ। ਅਰਦਾਸ ਕਰਨ ਦੀ 13ਵੀਂ ਜੁਗਤੀ। ਦੁਨਿਆਵੀ ਦਾਤ ਦੇ ਨਾਲ ਨਾਲ ਉੱਤਮ ਮੰਗ ਲਈ ਵੀ ਅਰਦਾਸ ਕੀਤੀ ਜਾਵੇ। ਉੱਤਮ ਮੰਗ ਕੀ ਹੁੰਦੀ ਹੈ? ਆਤਮਿਕ ਤਰੱਕੀ ਲਈ ਅਰਦਾਸ ਕਰਨੀ, ਨੇਕ ਕੰਮ ਕਰਨ ਦੀ ਹਿੰਮਤ ਮੰਗਣੀ, ਗੁਰੂ ਸਾਹਿਬ ਦੇ ਚਰਨਾਂ ਨਾਲ ਪ੍ਰੇਮ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।